ਵਿਜੇ ਨਗਰ ਗਲੀ ਨੰਬਰ ਤਿੰਨ ਵਿਖੇ ਪਿਛਲੇ ਹਫ਼ਤੇ ਤੋਂ ਪੀਣ ਵਾਲਾ ਪਾਣੀ ਸਪਲਾਈ ਨਹੀਂ ਹੋ ਰਿਹਾ, ਜਿਸ ਕਰਕੇ ਇਥੋਂ ਦੇ ਲੋਕ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ ਅਤੇ ਪ੍ਰਸ਼ਾਸਨ ਕੋਲੋਂ ਮੰਗ ਕਰ ਰਹੇ ਹਨ ਕਿ ਜਲਦ ਤੋਂ ਜਲਦ ਪਾਣੀ ਦੀ ਮੁਸ਼ਕਿਲ ਨੂੰ ਹੱਲ ਕੀਤਾ ਜਾਵੇ, ਤਾਂ ਜੋ ਉਹਨਾਂ ਦੀਆਂ ਰੋਜ਼ਮਰਰਾ ਦੀਆਂ ਪਾਣੀ ਨਾਲ ਹੋਣ ਵਾਲੀਆਂ ਜ਼ਰੂਰਤਾਂ ਪੂਰੀਆਂ ਹੋ ਸਕਣ। ਉਹਨਾਂ ਕਿਹਾ ਕਿ ਪਾਣੀ ਤੋਂ ਬਗੈਰ ਕੋਈ ਵੀ ਕੰਮ ਨਹੀਂ ਹੋ ਰਿਹਾ, ਜਿਸ ਕਰਕੇ ਉਹ ਬਹੁਤ ਪਰੇਸ਼ਾਨ ਹਨ ਅਤੇ ਉਹਨਾਂ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਜਲਦ ਤੋਂ ਜਲਦ ਇਸ ਇਲਾਕੇ ਵਿੱਚ ਪਾਣੀ ਦੀ ਸਮੱਸਿਆ ਨੂੰ ਬਹਾਲ ਕੀਤਾ ਜਾਵੇ।
ਹਾਂਜੀ, ਇੱਕ ਤੇ ਵੇਖੋ ਜੀ, ਹਫਤਾ ਹੋ ਗਿਆ ਪਾਣੀ ਨਹੀਂ ਜੀ ਆਉਣ ਡਿਆ, ਆਂਦਾ ਹੀ ਨਹੀਂ। ਗਰਮੀਆਂ 'ਚ ਤੇ ਆਂਦਾ ਹੀ ਨਹੀਂ ਨਾ, ਤੇ ਆ ਹੁਣ ਇੱਕ ਹਫਤਾ ਪੂਰਾ ਹੋ ਗਿਆ, ਪਾਣੀ ਆਇਆ ਨਹੀਂ। ਹਾਂਜੀ, ਸਵੇਰੇ, ਸ਼ਾਮ, ਦੁਪਹਿਰੇ, ਰਾਤ ਨੂੰ ਆਉਂਦਾ ਹੀ ਨਹੀਂ ਜੇ ਪਾਣੀ। ਸਾਨੂੰ ਨਾ ਇਹੋ ਹੀ ਰਿਹਾ ਕਿ ਚਲੋ ਆ ਜਾਏਗਾ, ਆ ਜਾਏਗਾ, ਤੇ ਫਿਰ ਆ ਕੱਲ੍ਹ ਦਾ ਆਇਆ ਜੇ।
ਇਹ ਅੱਜ ਆਪਾਂ ਸਾਰੇ ਵਿਜੇ ਨਗਰ ਇਲਾਕੇ, ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਆ। ਗਲੀ ਨੰਬਰ ਤਿੰਨ ਦੇ ਨਿਵਾਸੀ ਆ। ਬਹੁਤ ਬੁਰਾ ਹਾਲ ਹੈ। ਸਭ ਤੋਂ ਪਹਿਲਾਂ ਮੈਂ ਜੀ ਪਾਣੀ ਦੀ ਗੱਲ ਕਰਾਂਗਾ। ਪਾਣੀ ਇੱਕ ਹਫ਼ਤੇ ਤੋਂ ਆ ਨਹੀਂ ਰਿਹਾ। ਜੇ ਆ ਰਿਹਾ ਤੇ ਪਾਣੀ ਬੜਾ ਗੰਦਾ ਆ ਰਿਹਾ ਤੇ ਜਿਹਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ। ਪਾਣੀ ਜਦ ਕਿ ਸਵੇਰੇ, ਸ਼ਾਮ, ਰਾਤੀ ਤਿੰਨਾਂ ਟਾਈਮ ਆਉਣਾ ਚਾਹੀਦਾ। ਤੇ ਆਪਾਂ ਤਾਂ ਇਹ ਵੀ ਸੁਣਿਆ ਸੀ ਕਿ ਵੱਲੇ ਤੋਂ ਸਿੱਧੀ ਇਹ ਤੋਂ ਨਹਿਰ ਤੋਂ ਕੱਢਤਾ ਪਾਣੀ, ਸੀਵਰੇਜ ਵੀ ਪਾਤਾ, ਪਰ ਚੌਵੀ ਘੰਟੇ ਪਾਣੀ ਰਹੇਗਾ। ਇਹ ਚੌਵੀ ਘੰਟੇ ਛੱਡ ਕੇ ਚਾਰ ਘੰਟੇ ਵੀ ਪਾਣੀ ਜਿਹੜਾ ਨਹੀਂ ਆ ਰਿਹਾ। ਅੱਜ ਇੱਕ ਹਫ਼ਤਾ ਹੋ ਚੱਲਾ, ਇੱਕ ਹਫ਼ਤੇ ਤੋਂ ਪਾਣੀ ਨਹੀਂ ਆ ਰਿਹਾ। ਬਹੁਤ ਮੁਸ਼ਕਲ ਹੋ ਰਹੀ ਹੈ। ਪਾਣੀ ਦਾ ਗੁਜ਼ਾਰਾ ਜਿੰਨਾ ਘਰ ਸਮਰਸੀਬਲ ਲੱਗਾ, ਉਹਨਾਂ ਕੋਲ ਰਿਕੁਐਸਟ ਕਰਕੇ ਪਾਣੀ ਲੈ ਆਈਦਾ, ਹੋਰ ਕੀ ਕਰੀਏ, ਪਾਣੀ ਤਾਂ ਪੀਣਾ ਹੀ ਹੈ। ਬਾਕੀ ਪ੍ਰਸ਼ਾਸਨ ਕੋਲ ਇਹ ਮੰਗ ਹੈ ਕਿ ਸਾਡੀ ਜਿਹੜੀ ਗਲੀ ਨੰਬਰ ਤਿੰਨ ਹੈ, ਬਹੁਤ ਜ਼ਿਆਦਾ ਗੰਦੀ ਹੈ। ਮਤਲਬ ਤਿੰਨ ਨੰਬਰ ਗਲੀ ਨਹੀਂ ਕਹਿੰਦੇ ਇਹਨੂੰ, ਅੱਜ ਕੱਲ੍ਹ ਗੰਦੀ ਗਲੀ ਦੇ ਗੰਦੀ ਗਲੀ ਦੇ ਨਾਂ ਨਾਲ ਮਸ਼ਹੂਰ ਹੈ।
ਗੰਦੀ ਗਲੀ ਦੇ ਨਾਂ ਤੇ ਵਿਕਾਇਆ ਜਾਂਦਾ ਜੀ ਇੱਥੇ।
ਕੂੜੇ ਵਾਲੀ ਗਲੀ, ਕੂੜੇ ਵਾਲੀ ਗਲੀ, ਗੰਦੀ ਵਾਲੀ ਗਲੀ, ਜਿਹਨੂੰ ਮਰਜ਼ੀ ਪੁੱਛ ਲਓ, ਇਹ ਗਲੀ ਕਹਿ ਲਓ ਤੇ ਕੋਈ ਗਲਤ ਨਹੀਂ ਹੋਏਗਾ।
ਇੱਕ ਕੂੜਾ।
ਤੇ ਬਹੁਤ ਜ਼ਿਆਦਾ ਪਰੇਸ਼ਾਨ ਆ। ਮੇਰੇ ਖਿਆਲ ਇੱਕ ਦੀ ਗਲੀ 'ਚ ਇੱਕ ਦੀ ਢੇਰੀ ਹੁੰਦੀ ਆ ਤੇ ਇੱਥੇ ਮੇਰੇ ਖਿਆਲ ਦਸ ਢੇਰੀਆਂ, ਪੰਦਰਾਂ ਢੇਰੀਆਂ ਲੱਗੀਆਂ ਹੋਣੀਆਂ। ਇਹ ਸਾਰੇ ਸੈਨੀਟਰੀ ਇੰਸਪੈਕਟਰ ਵੀ ਚੱਕਰ ਮਾਰਦੇ ਆ, ਸਵੀਪਰ ਵੀ ਚੱਕਰ ਮਾਰਦੇ ਆ, ਇਹ ਸਾਰੇ ਆ ਕੇ ਦੇਖਦੇ ਆ। ਪਬਲਿਕ ਨਿਵਾਸੀ ਜਿਹੜੇ, ਪਬਲਿਕ ਨਿਵਾਸੀ ਜਿਹੜੇ ਤੰਗ ਤਾਂ ਹੈ ਹੀ ਆ, ਜਿੰਨੇ ਲੰਘਣ ਵਾਲੇ ਇੱਥੋਂ ਉਹ ਸਾਰੇ ਹੀ ਬੜੇ ਪਰੇਸ਼ਾਨ ਆ।
ਅੱਜ ਮੈਂ ਆਇਆ ਹਾਂ ਅ, ਵਿਜੇ ਨਗਰ ਗਲੀ ਨੰਬਰ ਤਿੰਨ, ਜਿੱਥੇ ਕਿ ਪਿਛਲੇ ਇੱਕ ਹਫ਼ਤੇ ਤੋਂ ਪਾਣੀ ਨਹੀਂ ਆ ਰਿਹਾ ਤੇ ਉਹਨਾਂ ਲੋਕਾਂ ਦਾ ਕੀ ਹਾਲ ਹੋਵੇਗਾ ਜਿਹੜੇ ਸਵੇਰੇ ਸਵਖਤੇ ਉੱਠ ਕੇ ਸਾਰ ਹੀ ਪਾਣੀ ਨੂੰ ਯੂਜ਼ ਕਰਦੇ ਹਨ, ਨਹਾਉਣ ਵਾਸਤੇ, ਕੁਝ ਹੋਰ ਕੰਮ ਕਰਨ ਵਾਸਤੇ ਜਾਂ ਆਪਣੇ ਕੋਈ ਘਰੇਲੂ ਸਬਜ਼ੀਆਂ ਭਾੜਾ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਇੱਕ ਹਫ਼ਤੇ ਤੋਂ ਇੱਥੇ ਪਾਣੀ ਨਹੀਂ ਆਇਆ ਤੇ ਇਨ- ਉਹ ਬਹੁਤ ਇਸ ਪਾਣੀ ਦੇ ਵਜ੍ਹਾ ਨਾਲ ਕਰਕੇ ਤਰਾਸ ਤਰਾਸ ਲੋਕ ਕਰ ਰਹੇ ਹਨ, ਕਿਉਂਕਿ ਪਾਣੀ ਤੋਂ ਬਗੈਰ ਕੋਈ ਵੀ ਘਰੇਲੂ ਕੰਮ ਨਹੀਂ ਹੁੰਦਾ। ਇਸ ਕਰਕੇ ਇਸ ਲੋਕਾਂ ਨੇ ਇੱਥੋਂ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਾਡੀ ਇਸ ਸਮੱਸਿਆ ਨੂੰ ਹੱਲ ਕੀਤਾ ਜਾਵੇ। ਇਹਨਾਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਸਾਰੇ ਪ੍ਰਸ਼ਾਸਨ ਅਧਿਕਾਰੀ, ਨਗਰ ਨਿਗਮ ਦੇ ਅਧਿਕਾਰੀ ਵੀ ਆਉਂਦੇ ਹਨ, ਪਰ ਉਹ ਮੂੰਹ ਵਲੇਟ ਕੇ ਇੱਥੋਂ ਲੰਘ ਜਾਂਦੇ ਹਨ। ਉਹ ਇਹ ਲੋਕਾਂ ਦੀਆਂ ਮੁਸ਼ਕਲਾਂ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ। ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਕਿ ਇਹ ਲੋਕ ਪਬਲਿਕ ਸਰਵੈਂਟ ਹੁੰਦੇ ਹਨ ਤੇ ਇਹਨਾਂ ਦਾ ਮੁੱਖ ਕੰਮ ਪਬਲਿਕ ਦੀ ਸੇਵਾ ਕਰਨਾ ਹੁੰਦਾ ਹੈ, ਪਰ ਇਹ ਸੇਵਾ, ਲੋਕਾਂ ਦਾ ਕਹਿਣਾ ਹੈ ਕਿ ਸੇਵਾ ਜ਼ਿਆਦਾ ਆਪਣੀ ਹੀ ਕਰਾਉਂਦੇ ਹਨ, ਪਬਲਿਕ ਦੀ ਸੇਵਾ ਦੇ ਨਾਲ ਇਹਨਾਂ ਦਾ ਕੋਈ ਵਾਸਤਾ ਨਹੀਂ। ਇਸ ਕਰਕੇ ਮੈਂ ਵੀ ਆਪਣੇ ਵੱਲੋਂ ਅਪੀਲ ਕਰਦਾ ਹਾਂ ਕਿ ਇੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ ਤਾਂ ਜੋ ਅਸੀਂ ਆਪਣੇ ਸ਼- ਸ਼ਹਿਰ ਨੂੰ ਸਮਾਰਟ ਸਿਟੀ ਬਣਾ ਸਕੀਏ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।